ਹੱਥ ਵਿੱਚ ਤੁਸੀਂ ਵੇਖ ਸਕਦੇ ਹੋ ਜਿਹੜਾ ਖੂਨ ਨਾਲ ਲੱਥਪੱਥ ਪਰਨਾ ਹੈ, ਹੱਥ 'ਚ ਫੜਿਆ ਹੈ।
ਮੁੰਡਾ ਮੇਰਾ ਇੱਥੋਂ ਉੱਠ ਕੇ ਇੱਥੇ ਲੰਮਾ ਢਾਇਆ ਪਿਆ ਸੀ, ਇੱਥੇ ਅੰਦਰ ਵੜਿਆ ਭੱਜ ਕੇ ਵੀ ਹੋਵੇ, ਭਜਾ ਭਜਾ ਕੇ ਕੁੱਟਿਆ ਜੀ।
ਅੱਛਾ ਜੀ। ਅੱਛਾ ਜੀ।
ਇੱਥੇ ਹੀ ਢਾਹ ਲਿਆ, ਫਿਰ ਉੱਥੇ ਦੇਖੋ ਬੰਦਾ ਆ ਰਿਹਾ, ਉੱਥੇ ਮੈਂ ਇੱਟ ਮਾਰੀ ਹੈ ਗੱਡੀ ਦੇ ਵਿੱਚ ਬਸ। ਹਾਂਜੀ, ਦੋ ਫਾਇਰ ਕਰੇ ਨੇ, ਇੱਕ ਉਹ ਫਾਇਰ ਕਰਿਆ, ਇੱਕ ਉੱਥੇ।
ਗੋਲੀਆਂ ਚੱਲੀਆਂ ਨੇ। ਪਹਿਲਾਂ ਤੁਹਾਨੂੰ ਦਿਖਾਣਾ ਚਾਹਾਂਗੇ ਕੰਧ ਦੇ ਉੱਤੇ ਜਿਹੜੇ ਸ਼ਰਲੇ ਵੱਜੇ ਹਨ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਝੋਰ ਮਾਜਰੇ ਦੀਆਂ ਤਸਵੀਰਾਂ ਹਨ ਜਿੱਥੇ ਸਵੇਰੇ ਆਪਸੀ ਗੁੱਟਬਾਜੀ ਤੇ ਗੋਲੀਬਾਰੀ ਵੀ ਹੁੰਦੀ ਹੈ, ਗੰਡਾਸੇ ਵੀ ਚੱਲਦੇ ਆ।
ਐਂ ਕਹਿ ਕੇ ਸੱਦ ਕੇ ਲਿਆਇਆ, ਵੀਰੇ ਤੈਨੂੰ ਬਾਹਰ ਬੁਲਾ ਰਹੇ ਨੇ।
ਅੱਛਾ ਜੀ।
ਨਸ਼ੇੜੀ ਆ, ਨਸ਼ੇ ਦਾ ਕੰਮ ਕਰਦਾ, ਵੇਚਦੇ ਨੇ ਭੁੱਕੀਆਂ ਭੱਕੀਆਂ, ਚਿੱਟਾ ਚੁੱਟਾ ਸਾਰਾ ਕੁਝ ਵੇਚਦੇ ਨੇ ਜੀ।
ਅੱਛਾ ਜੀ।
ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਜੇਲ੍ਹ ਕੱਟ ਕੇ ਆਏ ਨੇ ਉਹ।
ਕੋਈ ਕਾਰਵਾਈ ਨਹੀਂ ਕਰਦੀ ਪੁਲਿਸ, ਉਹਦੀ ਲੈ ਦੇ ਕੇ ਉਹਦੀ ਰਫਾ ਦਫਾ ਕਰ ਦਿੰਦੇ ਨੇ, ਕੋਈ ਕਾਰਵਾਈ ਨਹੀਂ ਹੁੰਦੀ।
ਕਾਰਵਾਈ ਕਰ
ਕਿੰਨੇ ਮਸਲੇ ਹੋ ਗਏ ਸਾਡੇ ਪਿੰਡ 'ਚ, ਕਦੇ ਕੋਈ ਕਾਰਵਾਈ ਨਹੀਂ ਹੋਈ। ਸਰੇਆਮ ਘੁੰਮ ਰਹੇ ਨੇ, ਜਿਹੜਾ ਸ਼ਰੀਫ ਬੰਦਾ ਉਹਦਾ ਘੁੰਮਣਾ ਪਿੰਡ 'ਚ ਔਖਾ ਆ।
ਤੁਹਾਨੂੰ ਦਿਖਾਣਾ ਚਾਹਾਂਗੇ ਸੜਕ ਦੇ ਹਾਲਾਤ, ਸੜਕ ਤੇ ਸ਼ੀਸ਼ਾ ਵੀ ਡਿੱਗਿਆ ਟੁੱਟਿਆ ਪਿਆ। ਜੇ ਖੂਨ ਦੀ ਗੱਲ ਕਰੀਏ, ਖੂਨ ਵੀ ਇੱਥੇ ਜਿਹੜੀ ਸੜਕਾਂ ਲੱਥਪੱਥ ਹੋਈ ਪਈ ਹੈ। ਇਹ ਉਹ ਗਲੀ ਹੈ ਜਿੱਥੇ ਕਿ ਇਹ ਸਾਰਾ ਵਾਕਿਆ ਹੋਇਆ।
ਫਿਰ ਉਹਨਾਂ ਨੇ ਕਾਰ ਬੈਕ ਲੈ ਗਈ, ਉਹਨਾਂ ਦੇ ਸ਼ੀਸ਼ੇ ਸ਼ੀਸ਼ੇ ਜਦੋਂ ਇਹਨਾਂ ਨੇ ਭੰਨੇ ਜੀ ਘਰਦਿਆਂ ਨੇ, ਤੇ ਉਹ ਫਿਰ ਉਧਰ ਦੀ ਫਿਰ ਉਹਨਾਂ ਨੇ ਉੱਥੋਂ ਖੜ ਕੇ ਹਵਾਈ ਫਾਇਰ ਕੀਤਾ ਉਹ ਕੰਧ ਦੇ ਵਿੱਚ, ਜੇ ਹਵਾਈ ਫਾਇਰ ਤੁਸੀਂ ਦੇਖ ਸਕਦੇ ਹੋਗੇ। ਤੇ ਫਿਰ ਇੱਕ ਫਾਇਰ ਉਹਨਾਂ ਨੇ ਇੱਧਰ ਕੀਤਾ, ਦੋ ਫਾਇਰ ਕੀਤੇ ਨੇ ਉਹਨਾਂ ਨੇ ਮੌਕੇ ਤੇ ਮੌਜੂਦ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੇ ਮੁੰਡਿਆਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾਰਨਗੇ।
ਉਹਨੂੰ ਕਹਿੰਦਾ ਵੀਰੇ ਆਈ ਮਾੜਾ ਤੇਰੇ ਨਾਲ ਇੱਕ ਗੱਲ ਕਰਨੀ ਆ। ਇੱਥੇ ਆ ਕੇ ਢਾਈ ਲਿਆ ਉਹਨਾਂ ਨੇ ਬਸ, ਉਹ ਬਿਲਕੁਲ ਖਾਲੀ ਹੱਥ, ਉਹਨੇ ਕੋਈ ਲੈਣਾ ਨਾ ਦੇਣਾ।
ਕੋਲੇ ਹੁਣ ਦੋ ਗੱਡੀਆਂ ਲਈ ਬੰਦਾ ਮਕਾਨ ਲਈ ਬੈਠਾ ਸ਼ਹਿਰ, ਕੰਮ ਉਹ ਵੀ ਕਰਦਾ ਨਹੀਂ, ਦੋ ਨੰਬਰ ਦਾ ਕੰਮ ਕਰਦੇ ਨੇ।
ਹਾਂ,
ਕੋਈ ਸਰਪੰਚ ਨਾਲ ਸਰਪੰਚ ਨੂੰ ਸਾਰਾ ਪਤਾ ਨਹੀਂ, ਇਹਦੇ ਮਹੱਲੇ ਦਾ ਬੰਦੇ ਨੇ, ਆਪਦੇ ਬੰਦੇ ਨੇ, ਤਾਂ ਚਾਚਿਆਂ ਦੇ ਸਰਪੰਚ ਨੂੰ ਸਾਰਾ ਪਤਾ।
ਕਾਰਨ ਮੈਂ ਘਰੋਂ ਆਇਆ ਜੀ, ਘਰੇ ਬੈਠਾ ਸੀ ਮੈਂ, ਮੈਨੂੰ ਹਾਕ ਮਾਰੀ ਮੈਨੂੰ, ਠੀਕ ਆ ਜੀ। ਮੈਂ ਇੱਕਦਮ ਅਚਾਨਕ ਚੀਕਾਂ ਮਾਰਦੇ ਸੁਣਿਆ ਵੀ ਆਹ ਗੱਲਬਾਤ ਹੋ ਘਰਦਿਆਂ ਨੂੰ।
ਜਿਹੜੇ ਦੂਜੇ
ਸਾਨੂੰ ਮੁਸ਼ਕਲ ਹੋ ਗਿਆ ਨਿਕਲਣਾ ਕੱਲਮ ਕੱਲੇ ਨੂੰ, ਜਿੱਥੇ ਵੀ ਸਾਨੂੰ ਕੋਈ ਵੀ ਗੱਲਬਾਤ ਹੁੰਦੀ ਸਾਨੂੰ ਕੁਝ ਵੀ ਕਰ ਸਕਦੇ ਨੇ।
ਸੰਗਰੂਰ ਦੇ ਵਿੱਚ ਤੜਕਸਾਰ ਗੋਲੀਆਂ ਚੱਲੀਆਂ, ਗੰਡਾਸੇ ਚੱਲੇ। ਤੁਹਾਨੂੰ ਦੱਸਣਾ ਚਾਹਾਂਗੇ ਸੀਐਮ ਸਿਟੀ ਦੇ ਝੋਰ ਮਾਜਰੇ ਦੇ ਵਿੱਚ ਸਵੇਰੀ ਸਵੇਰੇ ਗੋਲੀਆਂ ਚੱਲੀਆਂ ਨੇ। ਪਹਿਲਾਂ ਤੁਹਾਨੂੰ ਦਿਖਾਣਾ ਚਾਹਾਂਗੇ ਕੰਧ ਦੇ ਉੱਤੇ ਜਿਹੜੇ ਸ਼ਰਲੇ ਵੱਜੇ ਹਨ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਝੋਰ ਮਾਜਰੇ ਦੀਆਂ ਤਸਵੀਰਾਂ ਹਨ ਜਿੱਥੇ ਸਵੇਰੇ ਆਪਸੀ ਗੁੱਟਬਾਜੀ ਤੇ ਗੋਲੀਬਾਰੀ ਵੀ ਹੁੰਦੀ ਹੈ, ਗੰਡਾਸੇ ਵੀ ਚੱਲਦੇ ਆ। ਤੁਹਾਨੂੰ ਦਿਖਾਣਾ ਚਾਹਾਂਗੇ ਸੜਕ ਦੇ ਹਾਲਾਤ, ਸੜਕ ਤੇ ਸ਼ੀਸ਼ਾ ਵੀ ਡਿੱਗਿਆ ਟੁੱਟਿਆ ਪਿਆ। ਜੇ ਖੂਨ ਦੀ ਗੱਲ ਕਰੀਏ, ਖੂਨ ਵੀ ਇੱਥੇ ਜਿਹੜੀ ਸੜਕਾਂ ਲੱਥਪੱਥ ਹੋਈ ਪਈ ਹੈ। ਇਹ ਉਹ ਗਲੀ ਹੈ ਜਿੱਥੇ ਕਿ ਇਹ ਸਾਰਾ ਵਾਕਿਆ ਹੋਇਆ। ਸਾਡੇ ਨਾਲ ਕੁਝ ਪਿੰਡ ਵਾਸੀ ਵੀ ਮੌਜੂਦ ਹੈ। ਕੀ ਨਾਮ ਮਾਤਾ ਜੀ?
ਪਰਮਜੀਤ ਕੌਰ ਹੈ ਜੀ ਮਾਤਾ।
ਪਰਮਜੀਤ ਜੀ,
ਹਾਂ, ਮੈਂ ਮੰਮੀ ਆ ਜੀ ਉਹਦੀ, ਬੱਚੇ ਦੀ ਜਿਹਦੀ ਲੱਤ ਵੱਢੀ ਆ।
ਕੀ ਨਾਮ ਹੈ ਜੀ ਉਹਦਾ?
ਉਹਦਾ ਨਾਮ ਹਰਪ੍ਰੀਤ ਆ ਜੀ।
ਕੀ ਮਸਲਾ ਹੋਇਆ ਸੀਗਾ ਜੀ?
ਮਸਲਾ ਪਤਾ ਨਹੀਂ ਜੀ ਸਾਨੂੰ ਤਾਂ ਕੋਈ ਗੱਲਬਾਤ ਦਾ ਜੀ।
ਹਾਂ,
ਐਂ ਕਹਿ ਕੇ ਸੱਦ ਕੇ ਲਿਆਇਆ, ਵੀਰੇ ਤੈਨੂੰ ਬਾਹਰ ਬੁਲਾ ਰਹੇ ਨੇ।
ਅੱਛਾ ਜੀ। ਕੌਣ ਬੁਲਾ ਰਿਹਾ ਸੀਗਾ?
ਤੇ ਇੱਕ ਮੁੰਡਾ ਪਿੰਡ ਦਾ ਮੁੰਡਾ ਜਿਹੜਾ ਸੱਦ ਕੇ ਲੈ ਕੇ ਆਇਆ, ਉਹਦਾ ਨਾਮ ਕਾਲਾ ਕਾਲਾ ਕਹਿੰਦੇ ਨੇ ਪਿੰਡ 'ਚ।
ਕੀ ਨਾਮ ਉਹਦਾ? ਅੱਛਾ ਜੀ।
ਨਸ਼ੇੜੀ ਆ, ਨਸ਼ੇ ਦਾ ਕੰਮ ਕਰਦਾ, ਵੇਚਦੇ ਨੇ ਭੁੱਕੀਆਂ ਭੱਕੀਆਂ, ਚਿੱਟਾ ਚੁੱਟਾ ਸਾਰਾ ਕੁਝ ਵੇਚਦੇ ਨੇ ਜੀ।
ਅੱਛਾ ਜੀ। ਹਾਂ ਹਾਂ
ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਜੇਲ੍ਹ ਕੱਟ ਕੇ ਆਏ ਨੇ ਉਹ।
ਹਾਂ।
ਤੁਸੀਂ ਹੁਣ ਦੇਖ ਲਓ ਬਾਕੀ ਦਾ। ਮੁੰਡਾ ਮੇਰਾ ਇੱਥੋਂ ਉੱਠ ਕੇ ਇੱਥੇ ਲੰਮਾ ਢਾਇਆ ਪਿਆ ਸੀ, ਇੱਥੇ ਅੰਦਰ ਵੜਿਆ ਭੱਜ ਕੇ ਵੀ ਹੋਵੇ, ਉਹ ਜਦੋਂ ਉਹਨੂੰ ਐਂ ਕਹਿ ਕੇ ਲਿਆ, ਤੈਨੂੰ ਅਲੀ ਨੇ ਬੁਲਾਇਆ, ਬਸ ਇੰਨੀ ਗੱਲ ਮੈਨੂੰ ਸੁਣੀ ਆ, ਮੈਂ ਅੰਦਰੋਂ ਤਾਂ ਨਿਕਲ ਕੇ ਆਈ ਹਾਂ।
ਅੱਛਾ ਜੀ। ਅੱਛਾ ਜੀ।
ਇਹ ਨਹੀਂ ਪਤਾ ਹੁਣ ਆਪਾਂ ਨੂੰ ਅਲੀ ਕੌਣ ਆ ਕੌਣ ਨਹੀਂ, ਇੰਨਾ ਸੁਣਿਆ ਵੀ ਅਲੀ ਨੇ ਬੁਲਾਇਆ ਤੈਨੂੰ।
ਹਾਂ, ਗੋਲੀਆਂ ਵੀ ਚੱਲੀਆਂ ਜੀ?
ਹਾਂਜੀ, ਦੋ ਫਾਇਰ ਕਰੇ ਨੇ, ਇੱਕ ਉਹ ਫਾਇਰ ਕਰਿਆ, ਇੱਕ ਉੱਥੇ ਉੱਥੇ ਖੜ ਕੇ ਜਿੱਥੇ ਆਪਾਂ ਪਹਿਲਾਂ ਖੜੇ ਸੀ ਉਹ ਜਗ੍ਹਾ ਤੇ ਖੜ ਕੇ ਫਾਇਰ ਮਾਰ ਰਿਹਾ ਸੀ ਉਹ ਮੁੰਡਾ।
ਹਾਂ, ਕਹਿੰਦੇ ਕਿ ਨੰਗਾ ਨਾਚ ਹੋਇਆ ਗੁੰਡਾਗਰਦੀ ਦਾ, ਕੁੱਟ ਭਜਾ ਭਜਾ ਕੇ ਕੁੱਟਿਆ।
ਹਾਂਜੀ, ਭਜਾ ਭਜਾ ਕੇ ਕੁੱਟਿਆ ਜੀ, ਇੱਥੇ ਹੀ ਢਾਹ ਲਿਆ।
ਅੱਛਾ ਜੀ।
ਫਿਰ ਉੱਥੇ ਦੇਖੋ ਬੰਦਾ ਆ ਰਿਹਾ, ਉੱਥੇ ਮੈਂ ਇੱਟ ਮਾਰੀ ਹੈ ਗੱਡੀ ਦੇ ਵਿੱਚ ਬਸ,
ਹਾਂ, ਅੱਛਾ ਜੀ।
ਹੋਰ ਕੁਛ ਨਹੀਂ ਸਾਨੂੰ ਕੋਈ ਪਤਾ।
ਹੁਣ ਪੁਲਿਸ ਪ੍ਰਸ਼ਾਸਨ ਹੈ ਕੀ ਕਹਿ ਰਹੀ?
ਉਹ ਸਾਨੂੰ ਕਹਿੰਦੇ ਤੁਸੀਂ ਚਲੋ ਬਸ ਆਪਦਾ ਕੰਮ ਕਰੋ, ਅਸੀਂ ਕਰ ਲਾਂਗੇ ਜਿਹੜਾ ਕੁਛ ਕਰਨਾ ਸੀ, ਬੰਦੇ ਭੇਜ ਤੇ। ਹੁਣ ਸਾਨੂੰ ਨਹੀਂ ਪਤਾ ਵੀ ਪੁਲਿਸ ਵਾਲੇ ਕੀ ਕਰਨਗੇ ਕੀ ਨਹੀਂ ਕਰਨਗੇ।
ਮਾਜਰੀ ਦੀਆਂ ਤਸਵੀਰਾਂ ਨੇ ਤੇ ਜਿੱਥੇ ਕਿ ਇੱਕ ਵਾਕਾ ਹੁੰਦਾ ਹੈ ਆਪਸੀ ਗੁੱਟਬਾਜੀ ਦੇ ਕਾਰਨ, ਸੁਣਨ ਚ ਆਇਆ ਕਿ ਗੁੱਟਬਾਜੀ ਹੈ ਜਿਸ ਦੇ ਕਾਰਨ ਇੱਥੇ ਲੜਾਈ ਹੁੰਦੀ ਹੈ। ਤਸਵੀਰਾਂ ਤੁਹਾਨੂੰ ਚੋਰ ਮਾਜਰੇ ਦੀ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਥੇ ਆ ਪਹੁੰਚੇ ਗਏ ਨੇ ਪਰ ਹਜੇ ਤੱਕ ਜਿਹੜੀ ਉਹਨਾਂ ਨੇ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਤਾਂ ਕਰ ਦਿੱਤੀ ਗਈ ਹੈ। ਤਾਂ ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਵੀਰੇ?
ਹਾਂਜੀ, ਮੈਂ ਤਰਸੇਮ ਸਿੰਘ, ਮੇਰੇ ਡੈਡੀ, ਮੈਂ ਤਾਂ ਬਾਅਦ ਚ ਆਇਆ ਜੀ, ਮੇਰੇ ਆਉਣ ਤੱਕ ਇਹ ਗੱਲਬਾਤ ਹੋ ਚੁੱਕੀ ਸੀ।
ਕੀ ਨਾਮ ਹੈ? ਹਾਂਜੀ, ਕੀ ਹੋਇਆ ਸੀ ਤਰਸੇਮ ਜੀ ਸਰ? ਅੱਛਾ ਜੀ, ਤੁਸੀਂ ਲੜਕੇ ਦੇ ਡੈਡੀ ਹੋ?
ਹਾਂਜੀ, ਮੈਂ ਡੈਡੀ ਆ।
ਅੱਛਾ ਜੀ, ਅੱਛਾ ਜੀ।
ਮੈਨੂੰ ਤਾਂ ਬਾਅਦ ਚ ਪਤਾ ਲੱਗਾ, ਮੈਂ ਆਇਆ ਸੁਨਾਮ ਤੋਂ ਡਿਊਟੀ ਤੋਂ, ਪੇਪਰ ਮਿਲ ਤੇ ਲੱਗਿਆ ਹੋਇਆ।
ਹਾਂ ਹਾਂ ਹਾਂ।
8 ਵਜੇ ਮੇਰੀ ਡਿਊਟੀ ਖਤਮ ਹੋਈ ਹੈ, ਇਹ 7:45 ਦਾ ਵਾਕਿਆ ਹੈ।
ਅੱਛਾ ਜੀ, ਕੀ ਮਸਲਾ, ਕੀ ਕਾਰਨ ਸੀ ਜਿਹੜੇ ਇੰਨੇ ਲੜਾਈ ਦੇ?
ਤੇ ਮੈਨੂੰ ਤਾਂ ਇਹ ਨਾ ਕੋਈ ਕਾਰਨ ਹੈ ਹੀ ਨਹੀਂ। ਜੇ ਤਾਂ ਕੋਈ ਕਾਰਨ ਨਾ ਜੇ ਮੰਨੀਏ ਹੈ, ਫਿਰ ਉਹ ਨਾਲ ਉੱਠ ਕੇ ਕਿਉਂ ਹੁੰਦਾ ਵੀ ਉਹਦੇ ਮਨ 'ਚ ਕੋਈ ਹੁੰਦਾ ਹੈ?
ਹੂੰ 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 ਹੂੰ
ਉਹਦੇ ਮਨ 'ਚ ਕੋਈ ਹੈ ਹੀ ਨਹੀਂ ਗੱਲ, ਵੀ ਨਾਰਮਲ ਗੱਲ ਹੈ।
ਹੂੰ ਹੂੰ
ਉਹਨੂੰ ਕਹਿੰਦਾ ਵੀਰੇ ਆਈ ਮਾੜਾ ਤੇਰੇ ਨਾਲ ਇੱਕ ਗੱਲ ਕਰਨੀ ਆ।
ਹੂੰ।
ਇੱਥੇ ਆ ਕੇ ਢਾਈ ਲਿਆ ਉਹਨਾਂ ਨੇ ਬਸ, ਉਹ ਬਿਲਕੁਲ ਖਾਲੀ ਹੱਥ, ਉਹਨੇ ਕੋਈ ਲੈਣਾ ਨਾ ਦੇਣਾ।
ਐ ਸਿਰ ਤੇ ਪਰਨਾ ਬੰਨਦਾ ਬੰਦਾ
ਅੱਛਾ ਜੀ। ਹਾਂਜੀ, ਕੀ ਕਹਿੰਦੇ ਸੀ ਤੁਸੀਂ?
ਇਹ ਤਾਂ ਸ਼ਰੇਆਮ ਪਿੰਡ 'ਚ ਗੁੰਡਾਗਰਦੀ ਹੈ ਜੀ। ਕਿੰਨੀ ਵਾਰੀ ਲੜਾਈ ਹੋ ਗਈ, ਸਮਝੌਤਾ ਕਰ ਲੈਂਦੇ, ਫੇਰ ਉਹੀ ਕੰਮ ਹੋ ਜਾਂਦਾ ਬਾਰ-ਬਾਰ। ਇਹ ਹੈਵੀ ਕਰ ਰੱਖੇ ਹੋਏ, ਕੋਈ ਕਾਰਵਾਈ ਨਹੀਂ ਕਰਦੀ ਪੁਲਿਸ।
ਪੁਲਿਸ ਕਿਉਂ ਨਹੀਂ ਕੋਈ ਕਾਰਵਾਈ ਕਰਦੀ? ਹਾਂ,
ਉਹਦੀ ਲੈ ਦੇ ਕੇ ਉਹਦੀ ਰਫਾ ਦਫਾ ਕਰ ਦਿੰਦੇ ਨੇ, ਕੋਈ ਕਾਰਵਾਈ ਨਹੀਂ ਹੁੰਦੀ। ਕਿੰਨੇ ਮਸਲੇ ਹੋ ਗਏ ਸਾਡੇ ਪਿੰਡ 'ਚ, ਕਦੇ ਕੋਈ ਕਾਰਵਾਈ ਨਹੀਂ ਹੋਈ। ਸ਼ਰੇਆਮ ਘੁੰਮ ਰਹੇ ਨੇ, ਜਿਹੜਾ ਸ਼ਰੀਫ ਬੰਦਾ ਉਹਦਾ ਘੁੰਮਣਾ ਪਿੰਡ 'ਚ ਔਖਾ ਆ। ਜਿਹੜੇ ਗੁੰਡਾਗਰਦੀ ਕਰਦੇ ਸ਼ਰੇਆਮ ਫਿਰਦੇ ਨੇ।
ਨਿੱਤ ਨਵੇਂ ਰੋਜ਼ ਕੋਈ ਨਾ ਕੋਈ ਮਤਲਬ ਕੇ ਉਹ ਕਰਦੇ ਨੇ ਉਹ, ਠੀਕ ਆ ਜੀ। ਵਾਰਦਾਤ ਕਈ ਵਾਰ ਵਾਰਦਾਤਾਂ ਹੋ ਗਈਆਂ ਸਾਡੇ ਪਿੰਡ 'ਚ, ਠੀਕ ਆ ਜੀ। ਸਾਨੂੰ ਮੁਸ਼ਕਲ ਹੋ ਗਿਆ ਨਿਕਲਣਾ ਕੱਲਮ ਕੱਲੇ ਨੂੰ, ਜਿੱਥੇ ਵੀ ਸਾਨੂੰ ਕੋਈ ਵੀ ਗੱਲਬਾਤ ਹੁੰਦੀ ਸਾਨੂੰ ਕੁਝ ਵੀ ਕਰ ਸਕਦੇ ਨੇ।
ਕੀ ਕਾਰਨ, ਤੁਸੀਂ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਲੜਾਈ ਦਾ?
ਕਾਰਨ ਇਹ ਮੰਨ ਕੇ ਚਲੋ ਵੀ ਇਹ ਇਹਨਾਂ ਨੂੰ ਜਾਂ ਤਾਂ ਫਿਰ ਇਹਨਾਂ ਦਾ ਉਹ ਕਰਾ ਜਾਵੇ, ਠੀਕ ਆ, ਹੱਲ ਜੀ, ਠੀਕ ਆ ਜੀ।
ਨਹੀਂ ਨਹੀਂ, ਆਪਾਂ ਗੱਲ ਜਿਹੜੀ ਲੜਾਈ ਦਾ ਕਾਰਨ ਆ, ਅੱਜ ਕੀ ਕਾਰਨ ਤੁਸੀਂ ਮੰਨਦੇ?
ਕਾਰਨ ਮੈਂ ਘਰੋਂ ਆਇਆ ਜੀ, ਘਰੇ ਬੈਠਾ ਸੀ ਮੈਂ, ਮੈਨੂੰ ਹਾਕ ਮਾਰੀ ਮੈਨੂੰ, ਠੀਕ ਆ ਜੀ।
ਹਾਂ,
ਮੈਂ ਇੱਕਦਮ ਅਚਾਨਕ ਚੀਕਾਂ ਮਾਰਦੇ ਸੁਣਿਆ ਵੀ ਆਹ ਗੱਲਬਾਤ ਹੋਈ ਘਰਦਿਆਂ ਨੇ।
ਜਿਹੜੇ ਦੂਜੇ ਬੰਦੇ ਉਹ ਕੀ ਕੰਮ ਕਰਦੇ ਨੇ ਜਿਹੜੇ ਦੂਜੀ ਪਾਰਟੀ ਲੜਾਈ ਹੈ?
ਕਿਹੜੇ ਜੀ? ਉਹ ਤਾਂ ਬਸ ਆਹੀ ਕੰਮ ਆ ਬਸ ਹੀ ਇਹਨਾਂ ਦਾ, ਕਦੇ ਕੁੱਟ ਮਾਰ ਲੜਾਈ ਝਗੜੇ, ਬਸ ਆਹੀ ਕੰਮ ਆ ਉਹਨਾਂ ਦਾ ਜੀ।
ਅੱਛਾ, ਮਤਲਬ ਕਿ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ।
ਹਾਂ, ਪੂਰਾ ਦਹਿਸ਼ਤ ਦਾ ਮਾਹੌਲ।
ਉਹ ਬੰਦੇ ਦੇ ਕੁਛ ਤਾਂ ਹੈ ਨਹੀਂ ਕੋਲੇ, ਹੁਣ ਦੋ ਗੱਡੀਆਂ ਲਈ ਬੰਦਾ ਮਕਾਨ ਲਈ ਬੈਠਾ ਸ਼ਹਿਰ ਕੰਮ ਉਹ ਵੀ ਕਰਦਾ ਨਹੀਂ, ਦੋ ਨੰਬਰ ਦਾ ਕੰਮ ਕਰਦੇ ਨੇ।
ਹਾਂ, ਅੱਛਾ ਜੀ।
ਕੋਈ ਸਰਪੰਚ ਨਾਲ ਸਰਪੰਚ ਨੂੰ ਸਾਰਾ ਪਤਾ ਨਹੀਂ, ਇਹਦੇ ਮਹੱਲੇ ਦਾ ਬੰਦੇ ਨੇ, ਆਪਦੇ ਬੰਦੇ ਨੇ ਤਾਂ ਚਾਚਿਆਂ ਦੇ, ਸਰਪੰਚ ਨੂੰ ਸਾਰਾ ਪਤਾ।
ਹੂੰ ਹੂੰ। ਕੀ ਪੁਲਿਸ ਪਹਿਲਾਂ ਨਹੀਂ ਕਦੇ ਕੋਈ ਕਾਰਵਾਈ ਕਰੀ ਹੋਵੇ?
ਕੁਛ ਨਹੀਂ ਕਾਰਵਾਈ ਹੁੰਦੀ, 20 ਵਾਰ ਲੜਾਈ ਹੋ ਗਈ, ਪੁਲਿਸ ਆ ਕੇ ਮੁੜ ਕੇ ਲੜਾਈ ਬੰਦਾ ਹੋ ਜਾਂਦਾ, ਫਿਰ ਉਹੀ ਗੱਲ ਹੋ ਜਾਂਦੀ ਆ, ਕੁਛ ਵੀ ਨਹੀਂ ਬਣਦਾ।
ਹਲੋ।
ਜੀ।
ਉਹ ਸਰਪੰਚ ਖੜਾ ਵੀਰ, ਉਹਦੇ ਨਾਲ ਗੱਲ ਕਰਿਆ, ਉਹ ਖੜੇ
ਇੱਕ ਮਿੰਟ। ਪਿੰਡ ਦੇ ਹੋਰ ਵਾਸੀ ਵੀ ਸਾਡੇ ਨਾਲ ਮੌਜੂਦ ਹੈ। ਹੱਥ ਵਿੱਚ ਤੁਸੀਂ ਵੇਖ ਸਕਦੇ ਹੋ ਜਿਹੜਾ ਖੂਨ ਨਾਲ ਲੱਥਪੱਥ ਪਰਨਾ ਹੈ, ਹੱਥ 'ਚ ਫੜਿਆ ਹੈ। ਬਾਬਾ ਜੀ, ਕੀ ਹੋਇਆ ਜੀ ਇਹ ਸਾਰਾ?
ਇਹ ਜੀ ਮੈਂ ਇੱਥੇ ਡਾਲੀ ਕਰ ਰਿਹਾ ਸੀਗਾ ਤੇ ਇੱਕ ਉਹਨਾਂ ਵਿੱਚੋਂ ਜਿਹੜੀ ਧਿਰ ਆਈ ਉਧਰੋਂ ਲੜਾਈ ਕਰਨ ਦੇ ਲਈ, ਉਹ ਇੱਥੇ ਖੜ ਕੇ ਬਾਥਰੂਮ ਕਰ ਰਹੇ ਸੀ ਜੀ। ਤੇ ਇਹਨਾਂ ਦੇ ਸਾਹਮਣੇ ਘਰ ਦਾ ਮੁੰਡਾ ਨਿਕਲਿਆ ਬਾਹਰ, ਗਗਨਦੀਪ ਕਹਿੰਦਾ ਵੀ ਤੁਹਾਡੀ ਗਲਤ ਗੱਲ ਆ ਵੀ ਤੁਸੀਂ ਇੱਥੇ ਘਰ ਦੇ ਸਾਹਮਣੇ ਬਾਥਰੂਮ ਕਰ ਰਹੇ ਹੋ। ਤੇ ਉਹਨਾਂ ਨੇ ਜਦੋਂ ਉਹਨਾਂ ਨੇ ਗੰਡਾਸਾ ਕੱਢਿਆ, ਅੰਦਰ ਵੜ ਗਿਆ ਮੁੰਡਾ। ਤੇ ਉਧਰੋਂ ਕਾਲਾ ਸਿੰਘ ਸਨ of Bhola Singh ਤੇ ਉਹਦੇ ਨਾਲ ਇੱਕ ਅਣਪਛਾਤਾ ਵਿਅਕਤੀ ਹੋਰ ਸੀਗਾ। ਤੇ ਉਹ ਸਰਦਾਰ ਤਰਸੇਮ ਸਿੰਘ ਦੇ ਮੁੰਡੇ ਨੂੰ ਘਰੋਂ ਕੱਢ ਕੇ ਲਿਆਏ, ਕਹਿੰਦੇ ਵੀ ਆ ਜਾ ਤੇਰੇ ਨਾਲ ਵੀ ਗੱਲ ਕਰਨੀ ਆ। ਉਹਨੂੰ ਜਦੋਂ ਇੱਥੇ ਆ ਗਿਆ, ਉਹ ਦੂਸਰਾ ਮੁੰਡਾ ਸੀ ਨਾਲ ਜਿਹੜਾ, ਉਹਨੇ ਨੀਚੇ ਬੈਠ ਕੇ ਉਹਦੀ ਗੁੱਟ ਫੜ ਲਿਆ, ਉਹ ਨੀਚੇ ਦੀ ਬਾਂਹ ਫੜ ਕੇ ਉਹਨੂੰ ਥੱਲੇ ਲੰਬਾ ਪਾ ਲਿਆ। ਉਹਦੇ ਜਿਹੜਾ ਉਹਨਾਂ ਕੋਲ ਹਥਿਆਰ ਸੀਗਾ ਜੀ, ਪੈਪ ਦੇ ਉੱਤੇ ਜਿਹੜਾ ਆਪਣੀ ਟੋਕੇ ਵਾਲੀ ਮਸ਼ੀਨ ਦਾ ਦਾਹ ਹੁੰਦਾ ਜੀ, ਉਹ ਵੈਲਡ ਕੀਤਾ ਹੋਇਆ ਸੀਗਾ। ਤੇ ਉਹਦੇ ਲੱਤ ਦੇ ਉੱਪਰ, ਤਰਸੇਮ ਸਿੰਘ ਦੇ ਬੇਟੇ ਦੇ ਉੱਪਰ ਜਦੋਂ ਉਹਨਾਂ ਨੇ ਹਮਲਾ ਕੀਤਾ, ਲੱਤ ਦੇ ਉੱਪਰ ਆ ਪਿੰਜਣੀ ਵੱਢਤੀ ਸਾਰੀ ਜੀ। ਜਦੋਂ ਉਹਨਾਂ ਨੇ ਪਿੰਜਣੀ ਵੱਢੀ ਜੀ ਤੇ ਚਲੋ ਸਾਨੂੰ ਨਹੀਂ ਸੁੱਝਿਆ ਸੀ, ਭੱਜ ਲਏ, ਡਰ ਲੱਗਦਾ ਜੀ। ਤੇ ਜਦੋਂ ਫਿਰ ਉਹਨਾਂ ਦੇ ਮਾਤਾ ਜੀ ਨਿਕਲ ਆਏ, ਸਰਦਾਰ ਤਰਸੇਮ ਸਿੰਘ ਦੇ ਘਰ ਦੇ ਨਿਕਲ ਕੇ ਆਏ, ਇਹਨਾਂ ਨੇ ਫਿਰ ਇੱਟ ਮਾਰੀ ਸ਼ੀਸ਼ੇ ਦੇ ਤੇ ਉਹ ਮੁੰਡੇ ਭੱਜ ਲਏ। ਪਰ ਜਿਹੜਾ ਮੁੰਡਾ ਹਰਪ੍ਰੀਤ ਸਿੰਘ ਸੀ, ਹਰਪ੍ਰੀਤ ਸਿੰਘ ਦਾ ਮੁੰਡਾ ਤਰਸੇਮ ਸਿੰਘ ਦਾ ਸੁਪੁੱਤਰ, ਉਹਨੇ ਸ਼ੀਸ਼ੇ ਦੇ ਉੱਤੇ ਡਾਂਗ ਮਾਰੀ ਜੀ, ਉਹਨੇ ਸ਼ੀਸ਼ਾ ਭੰਨਤਾ। ਉਹ ਜਦੋਂ ਇੱਧਰ ਨੂੰ ਲੰਘ ਗਈ, ਦੁਬਾਰੇ ਫੇਰ ਆਏ ਮੁੰਡੇ ਜੀ। ਜਦੋਂ ਮੁੰਡੇ ਆਏ, ਉਹ ਜਦੋਂ ਸਿੱਧਾ ਲੰਘ ਗਏ, ਉਹਨਾਂ ਫੇਰ ਮਾਰੀ ਸੋਟੀ ਸਾਟੀ। ਜਦੋਂ ਉੱਧਰੋਂ ਆਏ ਫਿਰ ਤੇ ਇਹ ਸਤਨਾਮ ਸਿੰਘ ਸਨ of Dayal Singh, Harpreet Singh son of Tarsem Singh ਦੇ ਮੁੰਡੇ ਖੜੇ ਸੀ, ਮੈਂ ਇੱਥੇ ਖੜਾ ਸੀਗਾ, ਉਦੋਂ ਗੱਲ ਚੱਲਦੀ ਸੀ ਜੀ। ਉਹਨਾਂ ਦੇ ਵਿੱਚ ਲਿਆ ਕੇ ਕਾਰ ਮਾਰੀ ਜੀ, ਦੁਬਾਰੇ ਫੇਰ ਬਾਤ ਕਰਕੇ ਫੇਰ ਕਾਰ ਮਾਰੀ। ਫਿਰ ਉਹਨਾਂ ਨੇ ਕਾਰ ਬੈਕ ਲੈ ਗਈ, ਉਹਨਾਂ ਦੇ ਸ਼ੀਸ਼ੇ ਸ਼ੀਸ਼ੇ ਜਦੋਂ ਇਹਨਾਂ ਨੇ ਭੰਨੇ ਜੀ ਘਰਦਿਆਂ ਨੇ, ਤੇ ਉਹ ਫਿਰ ਉਧਰ ਦੀ ਫਿਰ ਉਹਨਾਂ ਨੇ ਉੱਥੋਂ ਖੜ ਕੇ ਹਵਾਈ ਫਾਇਰ ਕੀਤਾ ਉਹ ਕੰਧ ਦੇ ਵਿੱਚ ਜੇ ਹਵਾਈ ਫਾਇਰ ਤੁਸੀਂ ਦੇਖ ਸਕਦੇ ਹੋਗੇ। ਤੇ ਫਿਰ ਇੱਕ ਫਾਇਰ ਉਹਨਾਂ ਨੇ ਇੱਧਰ ਕੀਤਾ, ਦੋ ਫਾਇਰ ਕੀਤੇ ਨੇ ਉਹਨਾਂ ਨੇ ਮੌਕੇ ਤੇ ਮੌਜੂਦ।
ਆ ਜਿਹੜਾ ਪਰਨਾ ਤੁਹਾਡਾ ਛਡਾਉਂਦੇ ਟਾਈਮ ਹੋ ਗਿਆ ਜੀ?
ਨਹੀਂ ਜੀ, ਇਹ ਜਿਹੜਾ ਸਰਦਾਰ ਜਗਸੀਰ ਸਿੰਘ ਜੀ ਸਨ of Sarban Singh ji, ਉਹਨਾਂ ਦਾ ਮੁੰਡਾ ਮੈਂਬਰ ਪਿਛਲੇ ਸਾਲ ਆਪਣੇ ਮੈਂ ਪਿੰਡ ਦੇ ਵਿੱਚ ਮੈਂਬਰੀ ਕਰ ਚੁੱਕਿਆ ਹੈ ਜੀ। ਜਦੋਂ ਉਹਨਾਂ ਦੀ ਲੜਾਈ ਲੱਗੇ ਛੁਡਾਉਣ ਜੀ, ਉਹਨਾਂ ਦੇ ਸਿਰ ਦੇ ਵਿੱਚ ਇੱਟ ਮਾਰੀ ਜੀ ਮੈਂਬਰ ਸਾਹਿਬ ਦੇ। ਜਦੋਂ ਇੱਟ ਮਾਰੀ ਤਾਂ ਉਹਨਾਂ ਚਲੋ ਉਹਨਾਂ ਨੇ ਪਰਨਾ ਮੈਂ ਬੰਨਿਆ ਸਿਰ ਦੇ ਉੱਪਰ ਵੀ ਖੂਨ ਉਹਨਾਂ ਦੇ ਸਿਰ ਦੇ ਵਿੱਚੋਂ ਵਹਿ ਰਿਹਾ ਸੀ। ਹੁਣ ਸਾਰੇ ਨਗਰ ਦੀ ਇਹ ਗੱਲ ਹੈ ਜੀ, ਇਹਨਾਂ ਦੇ ਨਾਲ ਜੋ ਪ੍ਰਸ਼ਾਸਨ ਨੂੰ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਨਾਲ ਕੀਤੀ ਜਾਵੇ ਤਾਂ ਕਿ ਜੋ ਇਹਨਾਂ ਨੂੰ ਮਾੜੀ ਮੰਡੀਰ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੇ ਮੁੰਡਿਆਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾਰਨਗੇ, ਜੋ ਕਿ ਇਹਨਾਂ ਨੂੰ ਕਾਨੂੰਨ ਦੇ ਵੱਲੋਂ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ ਜੀ।
ਜੀ ਧੰਨਵਾਦ। ਇਹ ਸਨ ਸਾਡੇ ਨਾਲ ਪਿੰਡ ਵਾਸੀ, ਜਿੱਥੇ ਕਿ ਇੱਕ ਪੂਰੀ ਦਹਿਸ਼ਤ ਦਾ ਮਾਹੌਲ ਹੈ ਪਿੰਡ ਝੋਰ ਮਾਜਰੇ ਵਿਖੇ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾਉਣਾ ਚਾਹਾਂਗੇ। ਸਾਰਾ ਪਿੰਡ ਹੈ ਜਿਹੜਾ ਇਕੱਠਾ ਹੋ ਚੁੱਕਿਆ ਹੈ ਕਿ ਅੱਜ ਤੜਕਸਾਰ ਇੱਥੇ ਗੋਲੀਆਂ ਵੀ ਚੱਲੀਆਂ ਹਨ ਅਤੇ ਗੰਡਾਸੇ ਵੀ ਚੱਲੇ ਹਨ। ਸੜਕ ਤੁਹਾਨੂੰ ਇੱਕ ਵਾਰ ਫੇਰ ਦਿਖਾਉਣਾ ਚਾਹਾਂਗੇ, ਲਹੂ ਲਹਾਨ ਸੜਕ ਹੋਈ ਪਈ ਹੈ, ਚੱਪਲਾਂ ਕਿਤੇ ਖਿਲਰੀਆਂ ਪਈਆਂ ਹਨ। ਤੇ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ ਤਾਂ ਪਿੰਡ ਵਾਸੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਕਈ ਸਵਾਲ ਉਠਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਲੜਾਈਆਂ ਨੇ ਪਹਿਲਾਂ ਵੀ ਹੋਈਆਂ ਨੇ, ਪਰ ਜੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਜਿਹੜਾ ਅੱਜ ਲੜਾਈ ਆ ਇਹ ਨਾ ਹੁੰਦੀ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।